ਪੂਰੇ ਸੰਸਾਰ ਭਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਖੇਡਾਂ ਆ ਉਹ ਖੇਡੀਆਂ ਜਾਂਦੀਆਂ। ਜੇ ਭਾਰਤ ਨੂੰ ਆਪਾਂ ਲੈ ਲਈਏ ਤਾਂ ਕ੍ਰਿਕਟ ਜਿਹੜੀ ਆ ਉਹ ਬਹੁਤ ਜ਼ਿਆਦਾ ਸਿਰ ਚੜ੍ਹ ਕੇ ਬੋਲਦੀ ਆ। ਜਿਵੇਂ ਕਿ ਹੁਣ ਆਈ ਪੀ ਐਲ ਜਿਹੜਾ ਆ ਉਹ ਕਈ ਮਹੀਨਿਆਂ ਤੋਂ ਚੱਲ ਰਿਹਾ ਅਤੇ ਅੱਗੇ ਵੀ ਕਈ ਮਹੀਨੇ ਤੱਕ ਚੱਲਣ ਦੀ ਜਿਹੜੀ ਪ੍ਰਵਿਰਤੀ ਉਹ ਹੈਗੀ ਆ। ਅਤੇ ਕੱਲ੍ਹ ਦਾ ਜਿਹੜਾ ਮੈਚ ਆ, ਜੇ ਉਹਦੇ ਬਾਰੇ ਆਪਾਂ ਥੋੜ੍ਹੀ ਬਹੁਤ ਗੱਲ ਕਰੀਏ, ਕਿਉਂਕਿ ਸਾਰੇ ਪੰਜਾਬ ਨੂੰ ਉਸ ਗੱਲ ਦਾ ਦੁੱਖ ਲੱਗਿਆ। ਮੈਚ ਹੋਇਆ, ਕੋਈ ਗੱਲ ਨਹੀਂ, ਹਾਰ ਜਿੱਤ ਤਾਂ ਉਹ ਹੁੰਦੀ ਰਹਿੰਦੀ ਆ, ਪਰ ਹਾਰਨਾ ਵੀ ਕਿਸੇ ਢੰਗ ਦਾ ਹੁੰਦਾ ਆ। ਐਡਾ ਵੱਡਾ ਸਕੋਰ ਖੜ੍ਹਾ ਕਰਨ ਤੋਂ ਬਾਅਦ ਦੇ ਵਿੱਚ ਵੀ ਹਾਰ ਜਾਣਾ ਅਤੇ ਐਂ ਹਾਰਨਾ ਜਿਵੇਂ ਬੱਚੇ ਖੇਡਦੇ ਆ, ਅਤੇ ਫਿਰ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਜਿਹੜਾ ਫਰਕ ਆ ਉਹ ਪੈਂਦਾ। ਸੋ ਅੱਜ ਮੇਰੇ ਨਾਲ ਮੇਰਾ ਵੀਰ ਹੈਗਾ। ਅਸੀਂ ਜਿਹੜੀ ਕ੍ਰਿਕਟ ਆ ਉਹ ਬੜੇ ਲੰਬੇ ਸਮੇਂ ਤੋਂ ਖੇਡੀ ਆ। ਜੇ ਅਸੀਂ ਇਹ ਗੱਲ ਕਹਿ ਲਈਏ ਵੀ ਬੇਟ ਏਰੀਏ ਦੇ ਵਿੱਚ ਕ੍ਰਿਕਟ ਨੂੰ ਲਿਆਉਣ ਵਾਲੇ ਜਾਂ ਕ੍ਰਿਕਟ ਨੂੰ ਕਿਸੇ ਲੈਵਲ ਤੇ ਲੈ ਜਾਣ ਵਾਲੇ ਬੰਦੇ, ਤਾਂ ਇਹ ਮੇਰਾ ਬੱਬੂ ਵੀਰ ਆ, ਮਹਿਤੋਤ ਕਲ ਮਹਿਤੋਤ ਇਹਦਾ ਪਿੰਡ ਆ। ਇਹਨੇ ਵੀ ਬਹੁਤ ਵੱਡੇ ਲੈਵਲ ਤੇ ਕ੍ਰਿਕਟ ਖੇਡੀ ਆ। ਰਾਤੀ ਜਦੋਂ ਮੈਚ ਚੱਲਦਾ ਸੀ ਤਾਂ ਅਸੀਂ ਮੈਚ ਦੌਰਾਨ ਵੀ ਫੋਨ ਤੇ ਡਿਸਕਸ ਕੀਤੀ ਆ ਵੀ ਬਾਈ ਕੀ ਗੱਲਬਾਤ ਹੋ ਰਹੀ ਆ। ਸੋ ਇਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂਗੇ। ਸੋ ਬੱਬੂ ਵੀਰ, ਵੀ ਜਿਹੜਾ ਮੈਚ ਆ ਉਹ ਪੰਜਾਬ ਨੇ ਇੰਨਾ ਵਧੀਆ ਵੱਡਾ ਸਕੋਰ ਬਣਾਇਆ, ਤੇ ਉਹਦੇ ਬਾਰੇ ਤੁਸੀਂ ਪਹਿਲਾਂ ਤਾਂ ਕੀ ਕਹੋਗੇ ਵੀ ਕਿਵੇਂ ਉਹ ਸਕੋਰ ਜਿਹੜਾ ਐਡਾ ਵੱਡਾ ਬਣਿਆ ਹੈ?
ਪਹਿਲਾਂ ਤਾਂ ਸਭ ਨੂੰ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਠੀਕ ਹੈ ਜੀ, ਜਿਹੜੀ ਪੰਜਾਬ ਨੇ ਸ਼ੁਰੂਆਤ ਤੇ ਜਿਹੜੇ ਬ- ਬੱਲੇਬਾਜ਼ਾਂ ਨੇ ਬਹੁਤ ਹੀ ਵਧੀਆ ਕੀਤੀ ਆ।
ਹੂੰ ਹੂੰ ਪ੍ਰਿੰਸ ਆ ਰਿਹਾ, ਹਾਂ, ਪਿਊਸ਼ ਆ ਰਿਹਾ।
ਠੀਕ ਆ, ਇੱਕ ਪ੍ਰਭਜੋਤ ਹੋਇਆ, ਇੱਕ ਬੰਦਾ ਦੂਆ ਓਪਨਰ ਸੀ, ਉਹਦਾ ਨਾਮ ਕਿਆ? ਹਾਂਜੀ ਹਾਂਜੀ, ਵੱਲੋਂ ਵਧੀਆ ਉਹਨਾਂ ਨੇ ਕੀਤਾ, ਆਪਣੇ ਸਕੋਰ ਨੂੰ ਟੀਚਾ ਲੈ ਕੇ ਜਿੱਥੇ ਤੱਕ ਉਹਨੇ ਵਧੀਆ। ਬਾਅਦ ਚੋਂ ਆਇਆ ਉਹਦਾ ਕਪਤਾਨ ਸਹੀ ਹੈ ਜੀ, ਉਹਨੇ ਵਧੀਆ ਆਪਣੀ ਦਿੱਤੀ ਆ ਮਿਡਲ ਆਰਡਰ ਤੇ, ਠੀਕ ਆ, ਆਪਣੀ ਕਪਤਾਨ ਦੀ ਨਿਭਾਇਆ ਵਧੀਆ ਰੋਲ ਵਧਾਇਆ ਅਤੇ ਲਾਸਟ ਤੇ ਵਧੀਆ ਕੰਮ ਕੀਤਾ ਸਟੋਨਿਕ ਨੇ, ਜਿਹਨੇ ਆਪਣਾ ਐਂਡ ਐਂਡ 'ਚ ਆਪਣਾ ਸਕੋਰ ਨੂੰ ਇਸ ਤਰੀਕੇ ਇਸ ਤੋਂ ਉਹ ਪਹੁੰਚਾ ਜਿੱਥੇ ਵੀ ਨਾਮੁਮਕਿਨ ਜਿਹਾ ਲੱਗ ਰਿਹਾ ਸੀ ਵੀ ਇਹ ਟੀਚਾ ਪਾਰ ਹੀ ਨਹੀਂ ਹੋਣਾ, ਠੀਕ ਆ।
ਹੂੰ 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 ਹਾਂ ਹੂੰ ਚਾਰ ਛੱਕੇ ਮਾਰੇ ਹਨ, ਨਾ ਮੰਨ ਕੇ ਲੱਗ ਬਾਰੇ
ਪਰ ਬਦਕਿਸਮਤੀ ਦੀ ਗੱਲ ਇਹ ਆ ਕਿ ਬਾਕੀ
ਫਿਰ ਵੀ ਪੰਜਾਬ ਜਿਹੜਾ ਆ ਉਹ ਕਿਤੇ ਨਾ ਕਿਤੇ ਹਾਰਿਆ।
ਹਾਰਨ ਦਾ ਕਾਰਨ ਕੀ?
ਹਾਂਜੀ, ਹੁਣ ਗੱਲ ਹੈਗੀ ਹੈਗੀ ਇਹ ਆ ਕਿ ਜਿਵੇਂ ਬੱਬੂ ਵੀਰ ਨੇ ਵੀ ਦੱਸਿਆ ਵੀ ਸਟਾਰਟਿੰਗ ਆਪਾਂ ਨੂੰ ਇੰਨੀ ਜ਼ਿਆਦਾ ਵਧੀਆ ਮਿਲੀ, ਪ੍ਰਭਸਿਮਰਨ ਨੇ ਵਧੀਆ ਖੇਡਿਆ ਤੇ ਆਰਿਆ ਨੇ ਵੀ ਬਹੁਤ ਵਧੀਆ ਇਹ ਛੱਕੇ ਲਾ ਕੇ, ਕਹਿਣ ਤੋਂ ਭਾਵ ਉਸ ਟਾਈਮ ਤੇਰਾਂ ਪੁਆਇੰਟ ਪੰਜ ਦੇ ਲਗਭਗ ਐਵਰੇਜ ਜਿਹੜੀ ਆ ਉਹ ਚੱਲਦੀ ਸੀ ਤੇ ਉਹ ਕਾਫੀ ਚਿਰ ਬਰਕਰਾਰ ਵੀ ਰਹੀ, ਪਰ ਉਹਦੇ ਆਊਟ ਹੋਣ ਤੋਂ ਬਾਅਦ ਦੇ ਵਿੱਚ ਉਹ ਡਾਊਨ ਆਈ।
ਐਵੇਂ ਚੱਲਦੀ ਸੀ, ਚੱਲਦੀ ਹੂੰ ਥੋੜੀ
ਚਲੋ ਮਿਡਲ ਆਰਡਰ ਦੇ ਵਿੱਚ ਇਹ ਹੋ ਜਾਂਦਾ, ਪਰ ਉਹਦੇ ਵਿੱਚ ਮੈਂ ਇੱਕ ਗੱਲ ਕਹੂੰ ਕਹਿਣਾ ਚਾਹੂੰਗਾ ਕਿ ਕਪਤਾਨ ਜਿਹੜਾ ਆ ਉਹ ਸਨਰਾਈਜ਼ਰਸ ਹੈਦਰਾਬਾਦ ਦਾ, ਉਹਨਾਂ ਨੇ ਬਾਰ-ਬਾਰ ਇਕੱਠੇ ਹੋ ਕੇ ਰਣਨੀਤੀਆਂ ਤਿਆਰ ਕਰੀਆਂ ਕਿ ਇਹਨੂੰ ਕਿਵੇਂ ਰੋਕਿਆ ਜਾ ਸਕਦਾ ਆ। ਵਾਈਡ ਯਾਰਕਰ ਸਿੱਟਣ ਦੀ ਇਹ ਸਕੀਮ ਬਣਾ ਕੇ ਚਲੋ ਉਹਨਾਂ ਨੇ ਆਰਿਆ ਨੂੰ ਆਪਣੇ ਜਾਲ ਦੇ ਵਿੱਚ ਜਿਹੜਾ ਆ ਉਹ ਫਸਾਇਆ ਤੇ ਉਹ ਆਊਟ ਵੀ ਹੋਇਆ।
ਤੇ ਚਲੋ ਇੱਕ ਬਹੁਤ ਵਧੀਆ ਸਨਮਾਨਜਨਕ ਸਕੋਰ ਖੜਾ ਕਰ ਦਿੱਤਾ। ਸਿੱਧੂ ਸਾਹਿਬ ਦੀ ਮੈਂ ਪ੍ਰਸ਼ੰਸਾ ਕਰਦਾ, ਉਹ ਪੰਜਾਬ ਦੇ ਹੱਕ ਵਿੱਚ ਇੰਨਾ ਕੁ ਵਧੀਆ ਬੋਲਦੇ ਆ, ਪੰਜਾਬ ਦੇ ਹੱਕ ਦੇ ਵਿੱਚ ਰਹਿੰਦੇ ਆ। ਮੈਕਸਵੈਲ ਜਿਹੜਾ ਆ, ਉਹ ਇਸ ਵਾਰ ਫੇਰ ਕਾਰਗਰ ਜਿਹੜਾ ਸਿੱਧ ਉਹ ਨਹੀਂ ਹੋਇਆ, ਉਹ ਰਨ ਜਿਹੜਾ ਆ ਉਹ ਨਹੀਂ ਬਚਾ ਸਕਿਆ, ਬਣਾ ਸਕਿਆ।
ਬਣਾ ਸਕੇ।
ਸੋ ਜਿਹੜੀ ਅਹ, ਦੂਜੀ ਗੱਲ ਆਪਾਂ ਅ, ਕਰਨੀ ਚਾਹੁੰਦੇ ਆ ਕਿ ਪੰਜਾਬ ਦੇ ਹਾਰਨ ਦਾ ਕਾਰਨ। ਤੇ ਬੱਬੂ ਬਾਈ, ਜਿਹੜਾ ਹੁਣ ਇੰਨਾ ਵਧੀਆ ਸਕੋਰ ਹੋਣ ਦੇ ਬਾਅਦ ਕੋਈ ਕਿਸੇ ਦੇ ਮਨ ਦੇ ਵਿੱਚ ਕੋਈ ਡਰ, ਕੋਈ ਭੈ ਹੈ ਨਹੀਂ ਸੀ। ਕਹਿੰਦੇ ਵੀ ਪੰਜਾਬ ਜਿੱਤਿਆ ਪਿਆ। ਹੋ ਸਕਦਾ, ਮੈਨੂੰ ਉਮੀਦ ਆ ਕਿ ਅੱਧੇ ਕੁ ਬੰਦੇ ਤਾਂ ਸੌਂ ਵੀ ਗਏ ਹਨਾ, ਵੀ ਚਲੋ ਵੀ ਹੁਣ ਤਾਂ ਜਿੱਤਿਆ ਹੋਏ ਬੜਾ ਵੀ ਇਹਨਾਂ ਨੇ ਉਹ ਨਹੀਂ ਹੋਣਾ, ਹਾਂਜੀ ਹਾਂਜੀ।
ਸੌ ਗਏ ਹੋਣੇ ਆ ਵੀ ਵੀ ਕੋਈ ਟੀਚਾ ਬਹੁਤ ਬੜਾ ਵੀ ਆਰਾਮ ਗਏ ਇਹਨਾਂ ਨੇ, ਇਹਨਾਂ ਨੇ ਪੂਰਾ ਨਹੀਂ ਕਰਨ ਦੇਣਾ ਇਹਨੂੰ। ਪਰ ਇਹਨਾਂ ਦੀ ਨਾ।
ਤੇ ਜਦੋਂ ਓਪਨਰ ਦੋਨੇ ਆਏ ਆ, ਉਹ ਤੁਸੀਂ ਵੀ ਮੈਚ ਦੇਖਿਆ, ਉਹ ਉਹ ਕਿਵੇਂ ਉਹਨਾਂ ਨੇ ਸਟਾਰਟ ਦਿੱਤਾ, ਮਤਲਬ ਕਿੱਦਾਂ ਹੋਇਆ ਸੀ?
ਹਾਂਜੀ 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 ਹਾਂਜੀ। ਉਹ ਓਪਨਰ ਸਟਾਰਟਿੰਗ ਵਧੀਆ ਦਿੱਤੀ ਉਹਨੇ, ਵਧੀਆ ਆਪਣੇ ਆਪਣੇ ਰੱਖਿਆ ਤਾਂ ਉਹਨੇ ਮਿੱਤਿਆ ਹੋਇਆ ਤਾਂ।
ਹੂੰ ਹੂੰ ਹੂੰ
ਪਰ ਆਪਣੇ ਜਿਹੜੇ ਆਪਣੇ ਤੇ ਇਹਨਾਂ ਨੇ ਕੋਈ ਇੱਕ ਦੋ ਬੋਲਾਂ ਜੇ ਇਹੋ ਜਿਹੀਆਂ ਮਾਰ ਮਾਰ ਕੇ ਇਹਨਾਂ ਨੂੰ ਇਹਨਾਂ ਨੂੰ ਦੇ ਦਿੱਤਾ ਵੀ ਛੁੱਟੀ ਦੇ ਦਿੱਤੀ ਵੀ ਤੁਸੀਂ ਮਾਰੀ ਚੱਲੋ, ਠੀਕ ਆ, ਵੀ ਸਾਨੂੰ ਧੋ ਦਿਓ, ਠੀਕ ਆ।
ਹੂੰ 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 ਹੂੰ
ਕੋਈ ਰਣਨੀਤੀ ਨਹੀਂ ਇਹਨਾਂ ਦੀ, ਕੋਈ ਕੁਛ ਨਹੀਂ ਤੇ ਕਪਤਾਨ ਆਏ ਕੋਈ ਦੱਸਦਾ ਨਹੀਂ ਤਾਂ ਗਾਈਡ ਨਹੀਂ ਕਰਦਾ ਸੀਗਾ ਕੋਈ ਵੀ ਹਾਂ ਵੀ ਹਾਂ ਵੀ ਬੋਲ ਤਾਂ ਇੱਥੇ ਕਰਨੀ ਆਏ।
ਹੂੰ
ਕੋਈ ਕੋਚ ਤਾਂ ਉਹਨਾਂ ਦਾ ਉਹਨਾਂ ਦਾ ਕੋਚ ਦੇਖੋ ਵਾਰ-ਵਾਰ ਜੇ ਆਪਣੀ ਬੈਟਿੰਗ ਚੱਲਦੀ ਸੀ, ਵਾਰ-ਵਾਰ ਆ ਰਿਹਾ ਸੀ ਦੇਖਣੇ ਅੰਦਰ, ਉਹ ਆਪਣੇ ਦੇਖ ਰਿਹਾ ਸੀ ਐਂ ਕਰਨਾ ਐਂ ਕਰਨਾ, ਠੀਕ।
ਹੂੰ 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 ਹੂੰ
ਆਪਣੇ ਕੋਚ ਨੂੰ ਕੋਈ ਪਤਾ ਨਹੀਂ ਸੀਗਾ ਵੀ ਕਿੱਥੇ ਬੈਠਾ ਕਿੱਥੇ ਨਹੀਂ, ਕੋਈ ਦੱਸਣਾ ਰਣਨੀਤੀ ਦੱਸਣਾ, ਕਾਹਦੇ ਪੈਸੇ ਦਿੰਦੇ ਉਹਨਾਂ ਨੂੰ, ਠੀਕ ਹੈ।
ਹੂੰ ਸੋ ਇਹਨਾਂ ਦੇ ਇਹਨਾਂ ਦੇ ਦੇਖੋ ਕਹਿਣ ਦਾ ਵਧੀਆ ਹੈ, ਬੜਾ ਵਧੀਆ ਇਹਨਾਂ ਦੱਸਿਆ ਕਿ ਸ਼੍ਰੇਯਸ ਅਈਅਰ ਕਿਤੇ ਗਰਾਊਂਡ ਦੇ ਵਿੱਚ ਬੋਲਰ ਦੇ ਇੱਕ ਇੱਕ ਕਹਿੰਦੇ ਹੁੰਦੇ ਆ ਨਾ ਵੀ ਪਿੱਠ ਥਪਥਪਾਉਣ ਦੇ ਲਈ ਵੀ ਉਹ ਆਇਆ ਨਹੀਂ ਕਿ ਸ਼ਾਬਾਸ਼, ਜਦੋਂ ਬੋਲਰ ਨੂੰ ਸ਼ਾਬਾਸ਼ ਮਿਲਦੀ ਆ।
ਹੂੰ ਥਾਪ ਹਾਂ ਹਾਂ ਵੀ
ਹੁਣ ਇੱਕ ਪਾਸੇ ਤਾਂ ਬੋਲਰ ਨੂੰ ਛੱਕੇ ਪੈ ਰਹੇ ਸੀ ਤੇ ਦੂਜੇ ਪਾਸੇ ਜੇ ਕਪਤਾਨ ਆ ਕੇ ਉਹਦੀ ਪਿੱਠ ਤੇ ਹੱਥ ਰੱਖ ਦੇਵੇ ਕਿ ਕੋਈ ਗੱਲ ਨਹੀਂ ਯਾਰ, ਇਹ ਵੀ ਇਹ ਵੀ ਕੁੱਟਣ ਨੂੰ ਖੜੇ ਆ, ਇਹਨਾਂ ਨੇ ਕੁੱਟਣਾ ਹੀ ਕੁੱਟਣਾ ਹੈ, ਪਰ ਤੂੰ ਆਪਣਾ ਹੌਸਲਾ ਜਿਹੜਾ ਆ ਉਹ ਬਰਕਰਾਰ ਰੱਖ, ਹੌਸਲਾ ਛੱਡਣਾ।
ਪਿੱਛੇ ਹਾਂ ਇਹਨਾਂ ਹੂੰ ਹੌਸਲਾ
ਤਾਂ ਇੱਕ ਵਾਰ ਵੀ ਆ ਕੇ ਕਿਤੇ ਸ਼੍ਰੇਯਸ ਅਈਅਰ ਨੇ ਇਹ ਨਹੀਂ ਕਿਹਾ, ਜਾਂ ਜਾਂ ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਕੋਈ ਵਧੀਆ ਪਲੇਅਰ ਹੈ ਨਹੀਂ ਸੀ, ਸਮਝਦਾਰ ਪਲੇਅਰ ਹੈ ਨਹੀਂ ਸੀ, ਐਡੇ ਧਨਾਂਤਰ ਆਸਟ੍ਰੇਲੀਆ ਦੇ ਪਲੇਅਰ ਵਿੱਚ ਇਹ ਖੇਡ ਰਹੇ ਸੀ।
ਧਰਾਂਤਰ ਸਟੋਨਿਕਸ ਹੋਇਆ, ਠੀਕ ਆ।
ਜੇ ਮੀਟਿੰਗ ਕੀਤੀ ਜਾਂਦੀ ਤਾਂ ਕੁਝ ਜਿਹੜੇ ਫੈਸਲੇ ਉਹ ਹੋਰ ਹੋਣੇ ਸੀ। ਇੱਕ ਗੱਲ ਹੋਰ ਜ਼ਿਕਰਯੋਗ ਹੈਗੀ ਆ, ਜਦੋਂ ਮੈਕਸਵੈਲ ਨੇ ਇੱਕ ਕਹਿੰਦੇ ਵੀ ਉਹ ਸਨਿਕ ਦਾ ਉਹ ਮੰਗਿਆ ਹੈਨਾ ਬਈ D R D S R ਮੰਗਿਆ, ਤੇ ਭੱਜ ਕੇ ਅਈਅਰ ਆਇਆ, ਉਹਨੇ ਕਹਿੰਦਾ ਵੀ ਵੀ ਤੂੰ ਤੂੰ ਕੌਣ ਹੁੰਦਾ ਮੰਗਣ ਵਾਲਾ ਵੀ ਹੈਨਾ, ਤੂੰ ਮੈਨੂੰ ਪੁੱਛਿਆ?
ref ਹਾਂ ਰੈਫਰ ਤੂੰ ਕੌਣ ਆ? ਹਾਂ ਹਾਂ ਹੂੰ
ਚਲੋ ਕੋਈ ਗੱਲ ਨਹੀਂ, ਠੀਕ ਆ, ਉਹਦਾ ਫਰਜ਼ ਬਣਦਾ ਸੀ ਕੈਪਟਨ ਨੂੰ ਪੁੱਛਣ ਦਾ, ਪਰ ਐਡੀ ਵੀ ਕੋਈ ਗੱਲ ਨਹੀਂ ਸੀ ਕਿ ਉਹਨੂੰ ਇੰਨੀ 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 ਉਹਦੇ ਨਾਲ ਹਾਂ ਰੂਟਲੀ ਰੂਟਲੀ ਕਿਹਾ ਕਿਹਾ ਕਿ ਬਈ ਉੱਥੇ ਕੀ ਆ, ਬੋਲਰ ਦਾ ਦਿਲ ਟੁੱਟ ਜਾਂਦਾ ਹਨਾ, ਕਿਉਂਕਿ ਉਹ ਹਾਂ ਬੋਲਰ ਦਾ ਦਿਲ ਟੁੱਟਦਾ, ਹੂੰ
ਹਾਂ ਪੁੱਛਣ ਦਾ ਇੰਨੀ ਡਾਂਟ ਕਰਦਾ ਜਾਂ ਕੁਛ ਨੂੰ ਬੋਲਦਾ, ਹਾਂ ਰੂਡਲੀ ਕਰਦਾ ਉਹਨੂੰ, ਹਾਂ ਟੁੱਟ ਜਾਂਦਾ। ਜਿਹੜਾ ਕਪਤਾਨ ਤੁਹਾਡਾ ਨਾ ਤੁਹਾਡਾ ਸਾਥ ਦੇਵੇ ਨਾ, ਉੱਤੇ ਬੋਲਰ ਬੋਲਰ ਦਿਲ ਟੁੱਟ ਜਾਂਦਾ। ਸਭ ਕੁਝ ਤੁਸੀਂ ਉਹ ਅਈਅਰ ਨੇ ਕਿਆ ਕਹਿਣਾ ਤੇ ਜਾ ਕੇ ਕਹਿਣਾ ਬੋਲਰ ਸ਼ਾਬਾਸ਼, ਨੈਕਸਟ ਟਾਈਮ ਆਪਣਾ ਵਧੀਆ ਪਰਫਾਰਮ ਦਿਓ, ਠੀਕ ਆ।
ਵੀ ਕੋਈ ਗੱਲ ਨਹੀਂ, ਹਾਂ ਵੀ ਲੈ ਲੈਂਦੇ ਆਪਾਂ।
ਉਹਨੇ ਕਿਸੇ ਨੂੰ ਨਹੀਂ ਕੁਛ ਗਾਈਡ ਕੀਤਾ ਵੀ ਇਹ ਤੁਸੀਂ ਐਂ ਕਰਨੇ ਆ ਬਾਲ, ਤੁਸੀਂ ਐਂ ਕਰੋ।
ਹੂੰ ਹੂੰ
ਚਹਿਲ ਨੂੰ ਨਹੀਂ ਦਿੱਤਾ ਕੋਈ, ਚਹਿਲ ਕਿੰਨਾ ਵਧੀਆ ਬੋਲਰ ਆ, ਚਹਿਲ ਨੂੰ ਯੂਜ਼ ਕਰਿਆ ਉਹਨੇ, ਕੋਈ ਯੂਜ਼ ਨਹੀਂ ਕਰਨ ਆਇਆ, ਕੋਈ ਦੱਸਣ ਆਇਆ ਉਹਨੂੰ ਵੀ ਆਪਾਂ ਨੇ ਆਹ ਬੋਲਿੰਗ ਆ, ਇਹ ਬੈਟਸਮੈਨ ਨੂੰ ਐਂ ਕਰਨਾ, ਤਾਂ ਉਹ ਜਿੱਥੇ ਮਾਰਦਾ ਉੱਥੇ ਪਟਾਈ ਕਰੀ ਜਾਂਦਾ, ਜਿੱਧਰ ਨੂੰ ਬਾਲ ਉੱਧਰ ਨੂੰ ਮਾਰੀ ਜਾਂਦਾ।
ਹੂੰ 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 ਉਹਨੇ ਦਿਲ ਆਪਣੀ ਰੂਹ ਦੇ ਨਾਲ ਉਹਨੇ ਕੁੱਟਿਆ ਪੰਜਾਬ ਨੂੰ।
ਬਹੁਤ ਧੁਆਈ ਲਾਈ, ਦੇਖ ਨਹੀਂ ਹੁੰਦਾ ਤਾਂ ਮੈਂ ਜਦ ਦੇਖਿਆ ਉਹਨੇ ਅਭਿਸ਼ੇਕ ਨੇ, ਕਿਹੜਾ ਨਾਮ ਉਹਦਾ ਪੰਜਾਬ ਦਾ, ਉਹਨੇ ਜਦ ਸੈਂਚਰੀ, ਮੈਂ ਤਾਂ ਸੌਂ ਗਿਆ।
ਹੂੰ ਹਾਂ ਹੂੰ ਹੂੰ ਫਿਰ ਇੱਕ ਗੱਲ ਹੋਰ ਕਰਨ ਯੋਗ ਵਿੱਚ ਹੈਗੀ ਆ ਕਿ ਮੈਸੀ ਲੌਕੀ ਫਰਗਨਸ ਉਹ ਉਹ ਦੋ ਦੋ ਤੋਂ ਤਿੰਨ ਬਾਲਾਂ ਸਿੱਟ ਕੇ ਚਲੋ ਉਹਦਾ ਮਸਲ ਪੁੱਲ ਹੋ ਗਿਆ, ਉਹ ਵੀ ਪੰਜਾਬ ਦੇ ਲਈ ਬਹੁਤ ਵੱਡਾ ਇੱਕ ਨੁਕਸਾਨ ਹੋ ਗਿਆ, ਕਿਉਂਕਿ ਇੱਕ ਜਿਹੜਾ ਰੈਗੂਲਰ ਬਾਲਰ ਆ ਜਦੋਂ ਬਾਹਰ ਚਲੇ ਜਾਂਦਾ ਫਿਰ ਸਾਨੂੰ ਇਰਰੈਗੂਲਰ ਬਾਲਰ ਤੋਂ ਬਾਲ ਕਰਾਉਣੀ ਪੈਂਦੀ ਆ, ਉਹ ਉਹ ਬਹੁਤ ਘਾਟੇ ਵਾਲਾ ਉਹ ਉਹ ਘਾਟਾ ਪਿਆ, ਉਹ ਘਾਟਾ ਹੋ ਜਾਂਦਾ ਆ।
ਵੱਡਾ ਨੁਕਸਾਨ ਸੀਗਾ, ਨੁਕਸਾਨ ਸੀਗਾ ਰੈਗੂਲਰ ਬੋਲਰ ਨੂੰ। ਉੱਥੇ ਬਾਲ ਦੀ ਘਾਟ ਹੋਈ, ਆਪਾਂ ਨੂੰ ਘਾਟਾ ਪਿਆ ਪੰਜਾਬ ਨੂੰ। ਹਾਂ ਹਾਂ ਪਰ ਫਿਰ ਵੀ ਆਪਾਂ ਆਪਾਂ ਟੀਚੇ ਨੂੰ, ਐਡਾ ਬੜਾ ਟੀਚਾ ਤੇ ਆਪਣਾ ਇਹ ਥੋੜਾ ਸੌਖਾ ਦੋ ਸੌ ਪੰਤਾਲੀ ਰਨ, ਇਹ ਕਹਿਣਾ ਮੌਲਾ ਇੱਕ ਬਾਂਡੇ ਦਾ ਟਾਰਗੇਟ ਹੁੰਦਾ ਪਹਿਲਾਂ ਚ, ਉਹ ਕਿੰਨਾ ਕਰਦੇ ਤੇ ਆਪਾਂ ਬਾਂਡੇ ਟਾਰਗੇਟ ਦੋ ਸੌ ਵੀਹ ਪੱਚੀ, ਦੋ ਸੌ ਵੀਹ ਪੱਚੀ ਆਪਾਂ ਬਣਾਉਣ ਨਹੀਂ ਦਿੰਦੇ ਸੀਗੇ, ਦੇਖਿਆ ਨਾ ਆਪਾਂ ਨੇ ਪਹਿਲਾਂ ਵਾਂਡੇ ਚ।
ਪਰ ਬਿਲਕੁਲ ਬਿਲਕੁਲ ਬਿਲਕੁਲ
ਹੁਣ ਆ ਦੋ ਸੌ ਪੰਤਾਲੀ ਮਾਇਨਾ ਰਖਾਉਂਦਾ ਉਹ ਟਵੰਟੀ ਟਵੰਟੀ।
ਉਹ ਵੀ ਉਹ ਵੀ ਟਵੰਟੀ ਟਵੰਟੀ ਦੇ ਵਿੱਚ।
ਦੇਖੋ ਕਟਾਈ ਹੁੰਦੀ ਆ, ਕਟਾਈ ਹੁੰਦੀ ਆ ਤਾਂ ਉਹਨੂੰ ਆਪਾਂ ਨੇ ਕਟਾਈ ਖਾਣ ਦੇ ਤਰੀਕੇ ਨੂੰ ਸੋਲਵ ਕਰਕੇ ਉਹਨੂੰ ਉਹਨੂੰ ਸੋਲਵ ਕਰਨਾ ਵੀ ਇਹ ਆਪਾਂ ਨੇ ਬੋਲਰ ਆ, ਮੈਂ ਮੈਂ ਦੇਖ ਰਿਹਾ ਵੀ ਮੈਂ ਹੁਣ ਮੈਂ ਆਹ ਮੇਰੀ ਬਾਲ ਆ, ਮੈਂ ਰਨ ਨਹੀਂ ਤਾਂ ਬਣਾਵਾਂ ਕੋਈ ਵੀ ਮੈਨੂੰ ਆਹ ਇੱਥੇ ਤੇ ਆਊਗਾ, ਪੁਆਇੰਟ ਤੇ ਮਾਰਦਾ, ਸਕੁਅਰ ਲੈਗ ਤੇ ਮਾਰਦਾ, ਸਟੇਟ ਮਾਰਦਾ, ਠੀਕ ਆ, ਉਹ ਪਤਾ ਲੱਗਣਾ ਚਾਹੀਦਾ ਵੀ ਮੈਂ ਇਹਨੂੰ ਇੱਥੇ ਮਾਰਾਂ।
ਹੂੰ ਹੂੰ
ਅਰ ਕਪਤਾਨ ਨੂੰ ਪਤਾ ਉਹ ਜਾਂ ਇੰਟਰਨੈਸ਼ਨਲ ਪਲੇਅਰ ਖੇਡਦੇ ਆ, ਉਹਨੂੰ ਇੰਨਾ ਨਹੀਂ ਪਤਾ ਵੀ ਆਪਣੀ ਕਟਾਈ ਕਿਸ ਤਰੀਕੇ ਹੁੰਦਾ, ਕਿਹੜੀ ਬਾਲ ਤੇ ਕੁੱਟ ਰਿਹਾ, ਕਿਵੇਂ ਆਪਾਂ ਇਹਨੂੰ ਸੈੱਟ ਕਰੀਏ, ਵੀ ਕਿਵੇਂ ਮੈਂ ਬਾਲ ਨੂੰ ਦੱਸਾਂ, ਸਫਾਈ ਕਰਾਂ, ਉਹਦੇ ਜਾ ਕੇ ਹਿੰਮਤ ਦਵਾਂ, ਉਹਨੂੰ ਦੱਸਣ ਦਾ ਫਰਜ਼ ਬਣਦਾ ਨਾ।
ਹੂੰ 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 ਬਿਲਕੁਲ ਫਰਜ਼ ਬਣਦਾ, ਬਿਲਕੁਲ
ਉਹ ਉੱਥੇ ਕੋਈ ਗਾਈਡੈਂਸ ਨਹੀਂ, ਕੋਈ ਕਪਤਾਨ ਦੀ ਨਹੀਂ, ਕੋਈ ਕੋਚ ਦੀ ਨਹੀਂ, ਉਹ ਚੁੱਪ ਕਰਕੇ ਆਪਣਾ ਬੈਠੇ ਵੀ ਖਾਈ ਚਲੋ ਕਟਾਈ, ਹੈ ਨਹੀਂ।
ਖੜਾਈ। ਹਾਂ, ਇੱਕ ਗੱਲ ਹੋਰ ਬਹੁਤ ਕਰਨ ਯੋਗ ਹੈਗੀ ਆ ਕਿ ਜਦੋਂ ਅਭਿਸ਼ੇਕ ਦਾ ਜਦੋਂ ਇਹ ਬਾਲ ਕਰਾਉਂਦੇ ਤੇ ਉਹ ਪਹਿਲਾਂ ਹੀ ਵਿਕਟਾਂ ਛੱਡ ਕੇ ਤੇ ਨਾ ਇੱਕ ਪਾਸੇ ਚੱਲ ਜਾਂਦਾ,
ਹਾਂ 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 ਮੈਂ ਨੋਟ ਕਰੀ ਆ, ਉਹ ਪਹਿਲਾਂ ਕੱਢ ਕੇ ਉਹ ਮਾਰ ਕੇ ਵੀ ਐ ਪੁੱਲ ਮਾਰ ਮਾਰ ਕੇ ਮਾਰੀ ਗਿਆ, ਜਿਕਣਾ ਜਿਕਣਾ ਬੱਚੇ ਕੁੱਟਦੇ ਹੁੰਦੇ ਆ ਨਾ, ਜਿਕਣਾ ਆਮ ਆਪਾਂ ਕਹਿ ਲਈਏ ਵੀ ਇਹਨਾਂ ਨੂੰ ਕੁਝ ਆਉਂਦਾ ਹੀ ਨਹੀਂ, ਉਹ ਸਥਿਤੀ ਦੇਖਣ ਨੂੰ ਮਿਲੀ ਆਪਾਂ, ਠੀਕ ਆ।
ਪੁੱਲ ਮਾਰ ਮਾਰ ਕੇ ਨਾ ਵੀ ਪਹਿਲਾਂ ਹੀ। ਹੂੰ ਹੂੰ ਹੂੰ
ਇਹ ਬਹੁਤ ਹੀ ਨਿੰਦੇ ਵਾਲੀ ਗੱਲ ਵੀ ਆਪਾਂ ਕਹਿ ਲਈਏ ਸ਼ਰਮ ਨਾਲ ਆਪਾਂ ਮੂੰਹ ਕਿਆ ਕਹਾਂ ਮੈਂ, ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਆਪਾਂ ਕਿਆ ਕਹਾਂ ਮੈਂ, ਯਾਨੀ ਕਿ ਇਹ ਤਾਂ ਆਮ ਨਾਰਮਲ ਮਤਲਬ ਤੁਹਾਡੇ ਵਰਗਾ ਵੀ ਬਾਲ ਵਧੀਆ ਕਰ ਸਕਦਾ ਤਾਂ ਠੀਕ ਆ ਜੀ, ਇੱਕ ਅੱਧੀ ਹਾਂ
ਹੂੰ ਕਹਿ ਕਹਿ ਸ਼ਬਦ ਨਹੀਂ ਹੈਗੇ। ਹੂੰ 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 ਹਾਂਜੀ, ਅਸੀਂ ਅਸੀਂ ਆਪਣੇ ਸੋਚਿਆ ਵੀ ਵੀ ਇਹਦਾ ਯਾਰ ਜੇ ਜੇ ਅਸੀਂ ਅਸੀਂ ਸਿੱਟੀਏ ਤਾਂ ਅਸੀਂ ਵੀ ਕਿਤੇ ਨਾ ਕਿਤੇ ਕਾਰਗਰ ਸਿੱਧ ਹੋ ਜਾਵਾਂਗੇ।
ਹਾਂ ਕਾਰਗਰ ਸਿੱਧ ਹੋ- ਤੁਹਾਨੂੰ ਪਤਾ, ਦੇਖ ਇੱਕ ਸੁਣ ਲਓ, ਤੁਹਾਨੂੰ ਤੁਸੀਂ ਛੇ ਬਾਲਾਂ ਤੁਹਾਡੇ ਕੋਲ ਬਾਲ ਬੈਟਸਮੈਨ ਇੱਕ ਚਾਂਸ ਆ ਨਾ, ਤੁਹਾਡੇ ਕੋਲ ਛੇ ਚਾਂਸ ਆ, ਠੀਕ ਹੈ, ਛੇ ਚਾਂਸ ਆ ਤੁਹਾਡੇ ਕੋਲ ਬਾਲ ਨੂੰ, ਤੁਸੀਂ ਛੇ ਚਾਂਸ 'ਚ ਵੀ ਤੁਸੀਂ ਉਹਨੂੰ ਹਰੇਕ ਵਾਰ ਕਟਾਈ ਖਾਓਗੇ।
ਹੂੰ ਹੂੰ ਜਾਂ ਛੇ ਬਾਲਾਂ ਛੇ। ਹੂੰ ਹੂੰ ਹਾਂ
ਬੈਟਸਮੈਨ ਦੰਦਾ ਆਪਣੇ ਕਮਜ਼ੋਰੀ, ਤੁਸੀਂ ਉਹਦੀ ਕਮਜ਼ੋਰੀ ਲੱਭੋ, ਤੁਹਾਨੂੰ ਪਤਾ ਨਹੀਂ ਹੈਗਾ ਵੀ ਉਹ ਕਮਜ਼ੋਰੀ ਕਿੱਥੇ ਮਾਰਦਾ, ਕਿਵੇਂ ਪਤਾ, ਤੁਸੀਂ ਕਾਹਦੇ ਖਿਲਾਰੀ ਯਾਰ, ਇੰਟਰਨੈਸ਼ਨਲ ਬਣੇ ਬਣੇ ਤੋਂ ਤੁਹਾਨੂੰ ਹੁਆ ਬਣ ਗਿਆ, ਹਾਂ ਤੋਂ ਰਨ ਮਾਰੇ ਪਲਾਨ।
ਹੂੰ ਲੱਭੋ ਤੁਸੀਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਉਹ ਗਾਈਡਿੰਗ ਕਰੋ ਯਾਰ ਬੱਚੇ, ਉਹਨੂੰ ਦੱਸੋ, ਬੋਲਣ ਦੱਸੋ, ਪੁੱਤ ਕੋਈ ਨਾ ਤੈਂ ਖਾ ਲਈ ਕਟਾਈ, ਕੋਈ ਨਾ ਗਾਹਾਂ ਨੂੰ ਆਪਾਂ ਨੇ ਕਾਊਂਟ ਕਰਨਾ, ਆਹ ਚੀਜ਼ ਦੇ ਤੇ ਆਹ ਗੁਰਦੇ ਯਾਰਕਰ ਮਾਰ ਜਾਂ ਥੋੜੀ ਫੁੱਲਸ ਲੋ ਫੁੱਲਸ ਕਰ, ਕੁਛ ਕਰ, ਉਹਦੀ ਪਤਾ ਵੀ ਆਪਾਂ ਨੂੰ ਆਹ ਚੀਜ਼ ਇੱਥੇ ਤੇ ਇਹਨੇ ਮਾਰ ਕਰਨੀ ਆ, ਇੱਥੇ ਫਸ ਜਾ ਗਿਆ, ਲੋ ਫੁੱਲ ਟਾਸ ਕਰੋ।
ਕੋਈ ਗੱਲ ਨਹੀਂ, ਗਾਹਾਂ ਨੂੰ ਕਾਊਂਟ ਕਰਨਾ। ਹੂੰ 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 ਇੱਥੇ ਮਾਰ ਜਾਣਾ। ਚਲੋ ਇੱਕ ਇੱਕ ਗੱਲ ਹੋਰ ਆ, ਕੋਈ ਹਰ ਇੱਕ ਬੈਟਸਮੈਨ ਆ ਉਹਦੇ ਵੀਕ ਪੁਆਇੰਟ ਵੀ ਹੁੰਦੇ ਆ।
ਹਾਂ ਵੀ ਮੈਂ ਹੁੰਨੇ ਆ
ਔਰ ਅੱਜ ਅੱਜ ਦੀ ਡੇਟ 'ਚ ਹਰੇਕ ਵੀਕ ਪੁਆਇੰਟ ਸਭ ਨੂੰ ਪਤਾ ਹੈ, ਹਨਾ ਜੀ?
ਹੁੰਨੇ ਆ ਯਾਰ, ਹਰੇਕ ਨੂੰ ਪਤਾ। ਹੁਣ ਜਿਹੜਾ ਆਹ ਪੰਜਾਬ ਦਾ ਇਹਦਾ ਪੁੱਤਰ ਇਹ, ਚਲੋ ਵਧੀਆ ਰਨ ਬਣਾਇਆ ਆਪਾਂ ਨੇ, ਆਪਣਾ ਦਿਲ ਬਾਗੋ ਬਾਗ ਹੋਇਆ, ਆਪਣੇ ਪੰਜਾਬ ਦੇ ਰਨ ਬਣਾਇਆ, ਠੀਕ ਆ।
ਚਲੋ। ਹੂੰ ਹੂੰ
ਚੱਲ ਫੇਰ ਵੀ ਚੱਲ ਆਪਣਾ ਪੰਜਾਬ ਨੇ ਹਾਰ ਖਾਧੀ ਆ, ਉਹ ਸਾਡਾ ਨੁਕਸਾਨ, ਸਾਨੂੰ ਸਾਡਾ ਮਨ ਫੀਲ ਹੁੰਦੀ ਹੈ।
ਹੂੰ
ਚੱਲ ਉਹਨੇ ਵੀ ਸਾਡੇ ਪੰਜਾਬ ਨੇ ਪੰਜਾਬ ਨੂੰ ਹਰਾਇਆ, ਉਹ ਆਪਣਾ ਹੀ ਤਾਂ ਉਹ ਠੀਕ ਆ, ਉਹਨੇ ਵਧੀਆ ਰਨ ਬਣਾਇਆ।
ਚਲੋ ਉਹ ਉਹ ਵੀ ਮੁੰਡਾ ਚਲੋ ਆਪਣਾ ਹੀ ਹੈ, ਕੋਈ ਕੋਈ ਬਾਹਰਲਾ ਮੁੰਡਾ ਨਹੀਂ ਹੈਗਾ। ਹੂੰ
ਚੱਲ ਸਾਡਾ ਉਹਦੇ ਦਾ ਵੀ ਰੌਸ਼ਨ ਹੁੰਦਾ ਨਾ ਵੀ ਜਿਹਨੇ ਇੱਕ ਸੌ ਇਕਤਾਲੀ ਰਨ ਮਾਰਿਆ, ਉਹ ਵੀ ਥੋੜ੍ਹੀਆਂ ਬਾਲਾਂ ਦੇ ਕੇ, ਠੀਕ ਆ, ਉਹ ਵਧੀਆ ਸਾਡਾ ਹੀ ਬੰਦਾ ਤਾ।
ਹੂੰ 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 ਹੂੰ
ਪਰ ਹੁਣ ਦੂਜੇ ਹੋਰ ਜਿਹੜਾ ਸਾਡਾ ਪੰਜਾਬ ਦੀ ਹਾਰ ਹੋਈ ਹੈ, ਇਹ ਭਰਪਾਈ ਨਹੀਂ ਹੋਣੀ, ਠੀਕ ਆ।
ਹੂੰ ਯਾ
ਇਹ ਦੇਖੋ ਦੋ ਸੌ ਪੰਤਾਲੀ ਰਨ ਮੈਂ ਨਾ ਰਖਾਉਂਦਾ, ਕੋਈ ਐ ਕਰੋ ਮੈਂ ਆਪਣੀ ਟੀਮ ਬਣਾ ਲੋਕਲ, ਠੀਕ ਆ, ਲੋਕਲ ਬਣਾ, ਤੁਸੀਂ ਦੋ ਸੌ ਪੰਤਾਲੀ ਰਨ ਬਣ ਨਹੀਂ ਸਕਦੇ
ਹੂੰ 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 ਬਣਦੇ ਨਹੀਂ ਪਹਿਲਾਂ, ਬਹੁਤ ਬੜੀ ਗੱਲ ਆ।
ਹੈਂ, ਆਊਟ ਹੋਊਗਾ।
ਹੂੰ ਹੂੰ
ਛੇ ਚਾਂਸ ਆ ਬਾਈ ਤੇਰੇ ਕੋਲ, ਛੇ ਚਾਂਸ ਆ, ਮੈਂ ਤੇਰੇ ਇੱਕ ਮਾਰੂ ਦੋ ਮਾਰੂ, ਤੀ ਤਾਂ ਫਸੂੰਗਾ ਹੀ।
ਹੂੰ ਫਸੂਗਾ ਯਾਰ। ਨਹੀਂ, ਇਹ ਗੱਲ ਕਰਦਾ ਆ ਨਾ ਚਾਹਲ ਵੀ ਲੈ ਵੀ ਮਾਰ।
ਹਾਂ ਉਹ ਚਹਿਲ ਦੇਖੋ, ਚਹਿਲ ਕਿੰਨਾ ਵਧੀਆ ਬੋਲਰ, ਸਪਿਨ ਸਾਰੇ ਗੁਣ ਉਹਦੇ ਕੋਲ, ਉਹਨੂੰ ਯੂਜ਼ ਨਹੀਂ ਕਰਨਾ ਆ, ਠੀਕ ਆ।
ਹੂੰ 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 ਦੇਖੋ, ਜਿਹਨੂੰ ਜਿਹਨੂੰ ਕੁੱਟ ਪੈਂਦੀ ਹੁੰਦੀ ਹੈ, ਜਿਹਦੇ ਛੱਕੇ ਵੱਜਦੇ ਹੁੰਦੇ, ਉਹ ਉਹ ਉਹਨੂੰ ਨਹੀਂ ਪਤਾ ਲੱਗਦਾ, ਉਹ ਬੌਂਦਲ ਜਾਂਦਾ।
ਯਾਰ ਮੈਂ ਅਸੀਂ ਵੀ ਖੇਲਿਆ, ਦੇਖੋ ਅਸੀਂ ਵੀ ਖੇਲਿਆ, ਕਈ ਵਾਰ ਸਾਨੂੰ ਵੀ ਛੱਕੇ, ਅਸੀਂ ਵੀ ਮੈਚ ਖੇਲੇ ਆ ਆਪਣੇ ਜਾਂ ਪਿੰਡਾਂ 'ਚ ਖੇਲੇ ਆ, ਲੈਵਲ ਲੈਵਲ ਖੇਲੇ, ਚਲੋ ਕੋਈ ਗੱਲ ਨਹੀਂ, ਖੇਲਿਆ ਅਸੀਂ ਮੈਚ।
ਹੂੰ ਵੱਡੇ ਲੈਵਲ ਤੇ ਖੇਲੇ ਆ, ਕੋਈ ਗੱਲ ਨਹੀਂ। ਹਾਂ ਹਾਂ,
ਚੱਲ ਅਸੀਂ ਸਾਨੂੰ ਪਤਾ ਜੇ ਕਟਾਈ ਹੋ ਗਈ ਵੀ ਆਹ ਚੌਕ ਇੱਥੇ ਛੱਕਾ ਮਾਰਦਾ, ਆਹ ਮਾਰਦਾ, ਅਸੀਂ ਵੀ ਰਣਨੀਤੀ ਬਣਾਉਂਦੇ ਆ।
ਬਣਾਉਂਦੇ ਆ।
ਅਸੀਂ ਕਹਿੰਦੇ ਵੀ ਚੱਲ ਉਹਨੂੰ ਦੱਸਦੇ ਆ। ਸਾਡੇ ਹੁੰਦਾ ਬੋਲਰ ਰਜਿੰਦਰ ਸਿੰਘ ਗੁੱਡੂ, ਉਹਦੀ ਸਪੀਡ ਹੁੰਦੀ ਇੱਕ ਸੌ ਚਾਲੀ ਪੰਤਾਲੀ ਚਲੋ ਠੀਕ ਆ ਜੀ, ਉਹ ਇੰਨਾ ਵਧੀਆ ਬੋਲਰ ਤਾਂ ਕਈ ਵਾਰ ਉਹ ਕਟਾਈ ਉਹਨੂੰ ਦੱਸਣਾ ਪੈਂਦਾ ਜਾ ਕੇ ਵੀ ਆਹ ਭਾਈ ਐਂ ਤੇ ਐਂ ਕਰ ਯਾਰਕਰ, ਅਸੀਂ ਵਧੀਆ ਉਹਨੂੰ ਦੱਸਿਆ ਤਾਂ ਉਹ ਰਿਜ਼ਲਟ ਮਿਲਿਆ, ਠੀਕ ਆ।
ਹੂੰ ਇੱਕ ਸੌ ਚਾਲੀ ਬੰਦਾ। ਹੂੰ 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 ਬਿਲਕੁਲ ਬਿਲਕੁਲ। ਤਾਂ ਤਾਂ ਰਿਜ਼ਲਟ ਮਿਲੇਗਾ,
ਅਸੀਂ ਮੈਚ ਨੂੰ ਮੈਚ ਸਮਝਦੇ ਤੇ ਵੀ ਆਹ ਮੈਚ ਅਸੀਂ ਜਿੱਤਣਾ, ਠੀਕ ਆ।
ਜਿੱਤਣਾ ਹੈ ਹਨਾ। ਜੇ ਤੁਸੀਂ ਐਂ ਕਹੇ ਵੀ ਯਾਰ ਅਸੀਂ ਮੈਚ ਹਾਰਨਾ ਹੀ ਆ।
ਜਦੋਂ ਕੋਈ ਹੈ ਨਹੀਂ, ਉਹ ਜਦੋਂ ਅਸੀਂ ਕਹਿ ਦਿੱਤਾ ਵੀ ਚੱਲ ਬਈ ਹੱਥ ਧੋਤੇ, ਚਲੋ ਬਸ ਬੈਠੇ ਰਹੋ, ਆਹ ਜਿਹੜੇ ਮਾਰੇਗਾ ਮਾਰੇ, ਚਲੋ ਅਸੀਂ ਆਪਣੇ ਪੈਸੇ ਬਣਾ ਲਏ ਕੇਚ ਪਾਏ, ਕਈ ਪੰਜਾਬ ਗਈ, ਕਿੱਥੇ ਸਾਡਾ ਉਹ ਆ, ਠੀਕ ਆ।
ਹੂੰ ਹੂੰ ਅੱਛਾ, ਇੱਕ ਗੱਲ ਹੋਰ ਕਰਨੀ ਬਹੁਤ ਜ਼ਰੂਰੀ ਆ।
ਹਾਂ
ਜਦੋਂ ਅਭਿਸ਼ੇਕ ਪਹਿਲਾਂ ਹੀ ਸਟੰਪਾਂ ਛੱਡ ਕੇ ਕਵਰ ਕਰਕੇ ਕਹਿੰਦਾ ਤਾਂ ਵੀ ਮੈਂ ਥਰਡ ਮੈਚ ਮਾਰਨਾ ਆ, ਵੀ ਉੱਥੇ ਇੱਕ ਫੀਲਡਰ ਕਿਉਂ ਨਹੀਂ ਕੋਈ ਰੱਖਿਆ ਗਿਆ, ਹਨਾ?
ਹਾਂ ਉਹ ਮਾਰਦਾ ਤਾਂ ਲਿਆ ਹੀ ਨਹੀਂ, ਕੋਈ ਨੌਲੇਜ ਹੀ ਨਹੀਂ ਵੀ ਤੁਹਾਨੂੰ ਪਤਾ ਬਾਰ-ਬਾਰ ਤੁਹਾਨੂੰ ਆਪਣੇ ਮਾਰਦਾ ਉਹ ਉੱਥੇ ਮਾਰ ਰਿਹਾ ਤੁਹਾਨੂੰ, ਉਹਦੇ ਆਪਣਾ ਤੁਹਾਨੂੰ ਪਤਾ ਨਹੀਂ, ਅਣਜਾਣ ਬੰਦਾ ਵੀ ਕਹਿੰਦਾ ਮੈਂ ਇੱਥੇ ਲੈ ਕੇ ਇੱਕ ਇੱਕ ਫੀਲਡ ਲੈ ਲਗਾ, ਉਹਨੂੰ ਅੰਦਰ ਕਰਕੇ ਉਹਨੂੰ ਫੀਲਡ ਕੱਢ ਕੇ ਬਾਹਰ ਉੱਥੇ ਆਪਣਾ ਕੁਛ ਨਾ ਕੁਛ ਕਰੂੰਗਾ।
ਵੀ ਉੱਥੇ ਹੀ ਮਾਰ ਰਿਹਾ ਨਾ, ਚੌਕਾ ਵੀ ਉੱਥੇ ਜਾਂਦਾ, ਛੱਕਾ ਵੀ ਉੱਥੇ ਜਾਂਦਾ, ਵੀ ਥਰਡ ਮੈਨ ਦੇ ਵਿੱਚ ਇੱਕ ਫੀਲਡਰ ਲੈ ਲਓ ਯਾਰ। ਹੂੰ ਹੂੰ ਜੇ ਆਪਾਂ ਸਾਰੀਆਂ ਗੱਲਾਂ ਹੁਣ ਐਡੀਆਂ ਲੈ ਲਈਏ ਤਾਂ ਉਹਦੇ ਵਿੱਚ ਇੱਕ ਗੱਲ ਹੋਰ ਆ ਵੀ ਅੱਜ ਸਾਰਾ ਕੁਝ ਸੰਭਵ ਹੈਗਾ ਆ, ਕਿਆ ਕਿਤੇ ਕੋਈ ਸੈਟਿੰਗ ਵਾਲੀ ਗੱਲਬਾਤ ਵੀ ਹੋ ਸਕਦੀ ਹੈ?
ਹੂੰ ਹੋ ਸਕਦੀ ਉਸ ਇਹ ਦੋ ਸੌ ਨਾਲੇ ਵੀ ਪਲੇਅਰ ਆ ਯਾਰ, ਇਹ ਮਾਮੂਲੀ ਥੋੜ੍ਹਾ ਧੁਰੰਧਰ ਪਲੇਅਰ ਆ ਯਾਰ ਸਾਰੇ।
ਹੂੰ ਹੂੰ
ਅਰਸ਼ਦੀਪ ਹੋਇਆ, ਚਹਿਲ ਹੋਇਆ, ਮੋਰਗਨ ਜਿਹੜਾ ਹੋਇਆ ਆਸਟ੍ਰੇਲੀਅਨ ਦਾ ਉਹ ਸਟੋਇਨਿਸ ਹੋਇਆ, ਨਾਲੇ
ਹੂੰ ਮਾੜਾ ਥੋੜਾ ਇੱਕ ਚੱਕਰ ਹੋਰ ਆ ਵੀ ਜੇ ਸੈਟਿੰਗ ਹੋ ਗਈ, ਜਦੋਂ ਉਹਨਾਂ ਨੇ ਦੇਖਿਆ ਦੋ ਸੌ ਪੰਤਾਲੀ ਰਨ ਬਣ ਗਿਆ, ਉਹ ਨਵਾਬਾਂ ਦਾ ਸ਼ਹਿਰ ਆ ਭਾਈ, ਹੈ ਨਾ, ਪੈਸੇ ਦੀ ਉੱਥੇ ਕਮੀ ਕੋਈ ਨਹੀਂ, ਹੈ ਨਾ, ਇਹਨਾਂ ਨੂੰ ਕਿਤੇ ਆਫਰ ਆਇਆ ਵੀ ਚੱਕੋ ਭਾਈ ਐਨੇ ਵੀ ਅੱਜ ਜਿਹੜਾ ਮੈਚ ਆ ਇਹ ਸਾਨੂੰ ਦੇ ਦਿਓ, ਹੈ ਨਾ।
ਹਾਂ, ਸ਼ਹਿਰ ਆ, ਹਾਂ, ਕਮੀ ਕੋਈ ਨਹੀਂ ਹੈਗੀ। ਹੂੰ, ਲੱਗਦਾ ਤਾਂ ਹੈ।
ਲੱਗਦਾ ਐਦਾਂ ਹੀ ਦਾ ਵੀ ਵੀ ਜਿਵੇਂ ਮੈਚ ਆ ਉਹ ਜਾਣਬੁੱਝ ਕੇ ਹੀ ਹਾਰਿਆ ਜਾ ਰਿਹਾ ਹੂੰ।
ਹੂੰ, ਲੱਗਦਾ ਤਾਂ
ਪਰ ਇਹ ਗੱਲ ਅਸੀਂ ਇਹ ਨਹੀਂ ਕਹਿੰਦੇ ਕਿ ਸੈਟਿੰਗ ਹੈਗੀ ਆ ਜਾਂ ਪੈਸਾ ਜਿਹੜਾ ਆ ਉਹ ਦੇ ਦਿੱਤਾ ਗਿਆ ਆ, ਪਰ ਜਦੋਂ ਦੁੱਖ ਲੱਗਦਾ ਤਾਂ ਕਿਤੇ ਨਾ ਕਿਤੇ ਇਹ ਜਿਹੜੀ ਗੱਲ ਆ ਉਹ ਸਾਹਮਣੇ ਆਉਂਦੀ ਆ ਕਿ ਐਦਾਂ ਦੀ ਵੀ ਕਿਤੇ ਕੋਈ ਨਾ ਕੋਈ ਗੱਲਬਾਤ ਕਿਤੇ ਹੋ ਸਕਦੀ ਹੈ।
ਹੈਗੀ ਹੈ। ਹਾਂ ਹਾਂ ਹਾਂ, ਹੂੰ, ਹਾਂਜੀ, ਹੋ ਸਕਦੀ ਹੈ ਇਹ ਗੱਲ।
ਸੋ ਕਰਨ ਵਾਲੇ ਜਾਣਨ ਜਾਂ ਖੇਡਣ ਵਾਲੇ ਜਾਣਨ, ਪਰ ਅਸੀਂ ਵੀਡੀਓ ਬਣਾਈ ਆ। J S T plus channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਆ ਕਰੋ, ਤੁਹਾਨੂੰ ਜਿਹੜੀ ਅਪਡੇਟ ਆ ਕਿਤੇ ਉਹ ਮਿਲਦੀ ਰਹੇ। ਲਾਈਕ ਤੁਸੀਂ ਤਾਂ ਕਰਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਨੂੰ ਕਿਤੇ ਲਾਈਕ ਕਰ ਦਿਓ, ਜੇ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਜੇ ਅਸੀਂ ਆਪਣੇ ਬਾਰੇ ਥੋੜ੍ਹਾ ਦੱਸਿਓ, ਕਿਉਂਕਿ ਲੋਕਾਂ ਨੂੰ ਸਾਨੂੰ ਪਤਾ ਕਿ ਲੋਕਾਂ ਦੇ ਕਮੈਂਟਸ ਵੀ ਆਉਣੇ ਆ ਕਿ ਐਡੇ ਵੱਡੇ ਕੋਚ ਬੈਠੇ ਆ, ਐਡੇ ਵੱਡੇ ਇੰਟਰਨੈਸ਼ਨਲ ਪਲੇਅਰ ਬੈਠੇ ਆ, ਉਹਨਾਂ ਨੂੰ ਨਹੀਂ ਸੀ ਪਤਾ, ਤੁਹਾਨੂੰ ਜ਼ਿਆਦਾ ਪਤਾ। ਇਹ ਗੱਲ ਵੀ ਅਸੀਂ ਸੁਣਨ ਦੇ ਲਈ ਤਿਆਰ ਹੈਗੇ ਆ। ਪਰ ਜੇ ਅਸੀਂ ਆਪਣੇ ਲੈਵਲ 'ਤੇ ਇੱਕ ਗੱਲ ਕਰੀਏ, ਜੇ ਮੈਂ ਆਪਣੇ ਲੈਵਲ ਦੀ ਗੱਲ ਕਰਾਂ, ਸੰਨ ਅੱਸੀ ਦੇ ਵਿੱਚ ਬੰਬੇ ਦੇ ਵਿੱਚ ਜਿਹੜੀ ਕ੍ਰਿਕਟ ਆ ਸਕੂਲ ਲੈਵਲ 'ਤੇ ਖੇਡਣੋਂ ਸਟਾਰਟ ਕਰੀ। ਬਿਆਸੀ ਦੇ ਵਿੱਚ ਆਰ ਕੇ ਟਲਰੇਜ਼ਾ ਕਾਲਜ ਹੈਗਾ ਆ ਬੰਬੇ ਦੇ ਵਿੱਚ, ਉੱਥੇ ਐਜ਼ ਏ ਕੀਪਰ ਮੈਂ ਜਿਹੜੀ ਕ੍ਰਿਕਟ ਆ ਉਹ ਖੇਡੀ ਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਆਰਿਆ ਕਾਲਜ ਦੇ ਵਿੱਚ ਕੁਛ ਅਰਸਾ ਖੇਲ ਕੇ ਬਾਅਦ ਦੇ ਵਿੱਚ ਰੋਪੜ ਦੇ ਵਿੱਚ ਬੀਕੌਮ ਜਿਹੜੀ ਮੈਂ ਸਤਾਸੀ ਦੇ ਵਿੱਚ ਕੰਪਲੀਟ ਕਰੀ, ਉੱਥੇ ਵੱਡੇ ਲੈਵਲ ਦੇ ਉੱਤੇ ਇਹ ਜਿਹੜੀ ਇਹ ਇਹ ਕ੍ਰਿਕਟ ਜਿਹੜੀ ਆ ਉਹ ਯੂਨੀਵਰਸਿਟੀ ਲੈਵਲ 'ਤੇ ਖੇਡੀ। ਬੱਬੂ ਸਾਡਾ ਵੀਰ ਆ, ਕਹਿਣ ਸੁਣਨ ਤੋਂ ਪਤਾ ਸਾਰੇ ਏਰੀਆ ਜਾਣਦਾ ਆ ਕਿ ਵਧੀਆ ਪਲੇਅਰ ਰਿਹਾ। ਜੈਲ ਕੰਪਨੀ ਵੱਲੋਂ ਵੀ ਇਹ ਇਹ ਖੇਡਦੇ ਰਹੇ ਆ। ਮਹਿਤੋਤਾਂ ਦੀ ਟੀਮ ਬਹੁਤ ਜਿਹੜੀ ਆ ਉਹ ਵਧੀਆ ਸੀ। ਸੋ ਇਹ ਤਾਂ ਜਿਹੜੀ ਗੱਲ ਹੋ ਗਈ ਆ ਕਿ ਥੋੜ੍ਹਾ ਜਿਹਾ ਬਹੁਤ ਅਸੀਂ ਆਪਣੇ ਜਿਹੜੀ ਦਿਲ ਦੀ ਕਹਿ ਲਓ ਭੜਾਸ ਆ ਜਾਂ ਲੋਕਾਂ ਦੇ ਨਾਲ, ਦਰਸ਼ਕਾਂ ਦੇ ਨਾਲ ਅਸੀਂ ਗੱਲ ਸਾਂਝੀ ਕੀਤੀ ਆ। ਉਹ ਗੱਲ ਇੱਕ ਵਾਰ ਫੇਰ ਜੇ ਆਪਾਂ ਮੈਚ ਵੱਲ ਆ ਜਾਂਦੇ ਆ ਤਾਂ ਹੁਣ ਮੈਚ ਪੰਜਾਬ ਦੇ ਜਿਹੜੇ ਆ ਉਹ ਚਾਰ ਹੋ ਚੁੱਕੇ ਆ, ਜਿਹਦੇ ਵਿੱਚੋਂ ਦੋ ਜਿੱਤੇ ਤੇ ਦੋ ਹਾਰੇ। ਆਉਣ ਵਾਲੇ ਸਮੇਂ ਦੇ ਵਿੱਚ ਫੇਰ ਅੱਗੇ ਮੈਚ ਜਿਹੜੇ ਆ ਉਹ ਹੋਣੇ ਆ। ਹਜੇ ਕੋਈ ਡੁੱਲੇ ਬੇਰਿਆਂ ਦਾ ਕੁਝ ਬੱਬੂ ਬਾਈ ਵਿਗੜਿਆ ਨਹੀਂ ਹੈਗਾ, ਹੈ ਨਾ।
ਵਿਗੜਿਆ ਨਹੀਂ ਹੈਗਾ ਫਿਰ, ਇਹਨੂੰ ਸੁਧਾਰ ਸਕਦੇ।
ਹੁਣ ਨੈਕਸਟ ਨੈਕਸਟ ਮੈਚ ਜਿਹੜਾ ਹੋਣਾ ਆ ਉਹ ਤੁਸੀਂ ਕੀ ਕਹਿਣਾ ਚਾਹੋਗੇ ਕਿ ਪੂਰੀ ਟੀਮ ਇਕਜੁੱਟ ਹੋ ਕੇ ਖੇਲੇ, ਕੈਪਟਨ ਜਿਹੜਾ ਆ ਉਹਨਾਂ ਨੂੰ ਸ਼ਾਬਾਸ਼ ਦਵੇ?
ਹਾਂ, ਮੈਂ ਤਾਂ ਇਹੀ ਕਹੂੰਗਾ ਵੀ ਦੇਖੋ, ਪੰਜਾਬ ਜਿਹੜਾ ਆਪਣਾ ਖਿਡਾਰੀ ਨੂੰ, ਇੱਕ ਖਿਡਾਰੀ ਕਿਆ ਚਾਹੁੰਦਾ, ਇੱਕ ਉਹ ਚਾਹੁੰਦਾ ਜਿਹੜਾ ਆਪਾਂ ਕਹਿੰਦੇ ਨੇ ਆਪਣਾ ਮੋਹਰੀ, ਆਪਾਂ ਮੋਹਰੀ ਕਹਿੰਦੇ, ਆਪਾਂ ਮੋਹਰੀ ਸ਼ਾਬਾਸ਼ ਦਊਗਾ ਨਾ, ਸੌ ਪਰਸੈਂਟ ਉਹ ਤੁਹਾਨੂੰ ਚੰਗਾ ਪਰਫੋਰਮੈਂਸ ਕਰਕੇ ਦਊਗਾ।
ਹੂੰ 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 ਹੂੰ
ਤੁਸੀਂ ਉਹਨੂੰ ਗਾਈਡ ਕਰੋਗੇ ਵੀ ਭਾਈ ਤੇਰਾ ਕੰਮ ਆਹ ਹੈ ਤਾਂ ਐਂ ਕਰਨਾ, ਠੀਕ ਆ।
ਹੂੰ
ਉਹ ਤੁਹਾਡੇ ਲਈ ਤੁਹਾਨੂੰ ਜੇ ਆਪਾਂ ਕਹਿੰਦੇ ਆ ਉਹ ਧੂ ਦਾ ਇੱਕ ਉਹ ਸਾਬਤ ਹੋਊਗਾ, ਠੀਕ ਆ।
ਹੂੰ ਹੂੰ
ਜੇ ਤੁਸੀਂ ਪੁੱਛੋ ਉਹਨੂੰ, ਦੱਸੋਗੇ ਨਹੀਂ, ਕੋਈ ਗਾਈਡ ਕਰੋਗੇ ਨਹੀਂ, ਉਹਨੇ ਕਹਿਣਾ ਜਿੱਕਣਾ ਮਰਜ਼ੀ ਕਰੀ ਜਾਓ, ਕੋਈ ਰਣਨੀਤੀ ਨਹੀਂ ਬਣਾਉਂਗੇ।
ਹੂੰ ਚਲੇ ਜਾਓ, ਠੀਕ ਹੈ ਨਾ, ਰਣਨੀਤੀ ਨਹੀਂ ਹੁਣ ਵਧੀਆ ਆ।
ਹੁਣ ਜਾਣੀ ਕਿ ਟੀਮ ਸੋਲਿਡ ਹੈ, ਪੰਜਾਬ ਦੀ ਟੀਮ ਸੋਲਿਡ ਆ, ਠੀਕ ਆ।
ਹੂੰ ਹੂੰ
ਕਾਰਨ ਕਿਆ ਇਹਦਾ? ਦੇਖੋ, ਮੈਂ ਨਹੀਂ ਕਹਿੰਦਾ ਵੀ ਚਲੋ ਉਹ ਜਿੱਕਣਾ ਮਹਾਰਥੀ ਤੇ ਇਹਨਾਂ ਦੇ ਕੋਚ ਵੀ ਦੇਖੋ, ਪੌਂਟਿੰਗ ਥੋੜਾ ਬੜਾ ਖਿਲਾੜੀ ਆ, ਠੀਕ ਆ, ਬਹੁਤ ਬੜਾ ਖਿਲਾੜੀ ਪੌਂਟਿੰਗ, ਠੀਕ ਆ।
ਹਾਂ, ਬਹੁਤ ਵੱਡਾ ਖਿਡਾਰੀ ਹੈ, ਹਾਂ, ਐਡਾ ਵੱਡਾ ਰਣਨੀਤੀਕਾਰ ਆ।
ਉਹਨੇ ਆਪਣੇ ਭੈਣ 'ਚ ਦੇਸ਼ ਦਾ ਕਿੰਨਾ ਰੌਣ ਰੌਣ ਰੋਸ਼ਨ ਕੀਤਾ, ਠੀਕ ਆ, ਹੈਂ ਆਪਣੇ ਕਿੱਥੇ ਮੁਕਾਮ, ਕਿੰਨੇ ਵਰਲਡ ਕੱਪ ਜਿਤਾ ਕੇ ਦਿੱਤੇ ਉਹਨੇ, ਠੀਕ ਆ।
ਹੂੰ ਹੂੰ ਹੂੰ
ਔਰ ਉਹ ਉਹਦੇ ਕੋਲ ਸਭ ਕੁਛ ਆ, ਉਹ ਬ੍ਰਹਮਾਸਤਰ ਆ, ਪਰ ਉਹ ਗਾਈਡ ਕਰਦਾ ਨਹੀਂ, ਠੀਕ ਆ।
ਹੂੰ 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 ਨਹੀਂ, ਉਹ ਉਹ ਐਡੀ ਕਹਿਣ ਦਾ ਮਤਲਬ ਇਹੀ ਗੱਲ, ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਸਾਰੇ ਪਾਸੇ ਚੁੱਪੀ ਕਿਉਂ ਲੱਗ ਗਈ?
ਜੇ ਹਾਂ ਉਹੀ ਕਹਿੰਦਾ, ਉਹ ਚੁੱਪ ਰਿਹਾ।
ਹੂੰ ਜ਼ਿਆਦਾ ਕੋਈ ਪ੍ਰੈਸ਼ਰ ਆ ਗਿਆ ਕੋਈ ਬਾਹਰੋਂ?
ਦੇਖੋ ਕਿੰਨੇ ਕਟਾਈ ਹੋ ਰਹੀ ਸੀ, ਪ੍ਰੈਸ਼ਰ ਆਇਆ ਤਾਂ ਕਾਰਨ ਇਹੀ ਹੋ ਸਕਦਾ।
ਹੂੰ ਹੂੰ
ਕਿਉਂ ਦੇਖੋ ਅਪ ਮੈਂ ਇਹ ਕਹਿਣਾ, ਹੁਣ ਜਦੋਂ ਆਪਾਂ ਮੈਚ ਚੱਲਦਾ, ਚਲੋ ਆਪਾਂ ਮੈਚ ਖੇਡਦੇ ਹਾਂ, ਅਸੀਂ ਅਸੀਂ ਖੇਡਦੇ ਨੇ ਮੈਚ, ਹੁਣ ਸਾਨੂੰ ਵਾਰ-ਵਾਰ ਕੋਈ ਕਟਾਈ ਕਰ ਰਿਹਾ ਸਾਡੀ, ਸਾਨੂੰ ਫਰਜ਼ ਬਣਦਾ ਸਾਡਾ ਸੀਨੀਅਰ ਦੱਸੂਗਾ ਕਿ ਵੀ ਆਪਾਂ ਨੇ ਇਹ ਕੰਮ ਐਂ ਕਰ ਬਾਈ, ਤੂੰ ਕੋਈ ਚੇਂਜ ਕਰ, ਉਹ ਦੱਸੂਗਾ ਸਾਨੂੰ, ਹਾਕ ਮਾਰੂਗਾ, ਫਲਾਣਾ ਐਂ ਕਰਦੇ, ਇੱਧਰ ਲਾਉਂਗਾ ਤੇ ਇੱਧਰ ਲੈ ਲਾ, ਉਹਨੂੰ ਫੀਲਡ ਅੰਦਰ ਲੈ ਲਾ, ਲਾਉਂਗਾ ਤੇ ਸਟੇਟ ਕੱਢ ਲਾ, ਠੀਕ, ਕੋਈ ਦੱਸੂਗਾ ਹੀ ਆ ਵੀ ਇਹਨੂੰ ਬੋਲਿੰਗ ਐਂ ਕਰ ਬਾਈ, ਉਹ ਯਾਰਕਰ ਮਾਰੇ, ਫਲਾਣਾ ਐਂ ਕਰੂਗਾ, ਕੋਈ ਗੱਲਬਾਤ ਨਹੀਂ, ਠੀਕ ਆ।
ਹੂੰ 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 ਜਾਂ ਕੋਈ ਬਿਲਡਿੰਗ ਚੇਂਜ ਲੈ ਲਓ। ਹੂੰ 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 ਹਾਂ ਹੂੰ ਕੋਈ ਰਿਜ਼ਲਟ।
ਹਾਂ ਜੀ, ਜਿੱਕਣਾ ਬੱਚੇ ਕਟਾਈ ਕਰਦੇ ਤੂੰ ਕਟਾਈ ਖਾਈ ਚੱਲ ਚੱਲ, ਆਪਾਂ ਨੇ ਕਹਿ ਲੈਣਾ।
ਹੂੰ
ਉਹ ਦੋ ਸੌ ਪੰਤਾਲੀ ਸਕੋਰ, ਦੋ ਸੌ ਪੰਤਾਲੀ ਸਕੋਰ ਦਾ ਟੀਚਾ ਮੈਂ ਨਾ ਰਖਾਉਂਦਾ ਵੀਰ, ਠੀਕ ਆ।
ਹੂੰ ਇਹ ਇੱਕ ਹੋਰ ਗੱਲ ਜਿਹੜੀ ਆ, ਉਹ ਕਮੈਂਟੇਟਰ ਜਦੋਂ ਗੱਲ ਕਰ ਰਹੇ ਸੀ, ਉਹਨਾਂ ਨੇ ਗੱਲ ਕਲੀਅਰ ਕਰਤੀ ਸੀ ਵੀ ਬਾਕੀ ਸਾਰੀ ਭਰਪਾਈ ਹੋ ਸਕਦੀ ਆ, ਪਰ ਜਿਹੜੀ ਲਾਸਟ ਦੇ ਵਿੱਚ ਚਾਰ ਛੱਕੇ ਵੱਜੇ ਸੀ ਨਾ, ਉਹ ਭਰਪਾਈ ਹੋਣੀ ਹੋਣੀ ਓ ਨਹੀਂ ਸੀ, ਹਨਾ?
ਇਹ ਹਾਂ ਹਾਂ ਦੇਖੋ ਹੋਣੀ ਹੋਣੀ,
ਜੇ ਬਰਾਬਰ ਬਰਾਬਰ ਵੀ ਰਨ ਜਾਂਦੇ ਉੱਨੀਆਂ ਬਾਲਾਂ ਉੱਨੀਆਂ ਬਾਲਾਂ ਦੇ ਵਿੱਚ ਵੀ, ਤਾਂ ਉਹ ਜਿਹੜੇ ਉਹ ਜਿਹੜੇ ਛੇ ਚੌਕਾ ਚੌਵੀ ਰਨ ਉਹਨੇ ਫਿਨਿਸ਼ਿੰਗ ਕਰੀ ਤੀ, ਉਹ ਬਹੁਤ ਜ਼ਬਰਦਸਤ।
ਹਾਂ ਉਹ ਵਧੀਆ, ਉਹਦਾ ਉਹਨਾਂ ਨੇ ਉਹਨੇ ਕੋਈ ਉਹਨੇ ਉਹਦਾ ਫਾਇਦਾ ਨਹੀਂ ਉਠਾਇਆ, ਠੀਕ।
ਹੂੰ
ਉਹਨਾਂ ਨੇ ਇੰਨਾ ਸਕੋਰ, ਸਟੋਨਿਕ ਨੇ ਵਧੀਆ ਪਲੇਅਰ ਆ, ਆਲਰਾਊਂਡਰ ਪਲੇਅਰ ਆ ਉਹ, ਠੀਕ ਆ, ਉਹਨੇ ਵਧੀਆ ਸਟਾਰ ਦਿੱਤਾ।
ਹੂੰ ਹੂੰ
ਔਰ ਮਾਰੇ ਕਿਹਨੂੰ ਛੱਕੇ ਤੇ?
ਹੂੰ
ਇੱਕ ਆਪਣੇ ਭਾਰਤ ਦੇ ਸਟਾਰ ਨੂੰ ਮਾਰਿਆ, ਠੀਕ, ਸ਼ਾਮੀ ਨੂੰ ਮਾਰਿਆ ਉਹਨੇ, ਲਗਾਤਾਰ ਚਾਰ ਛੱਕੇ ਮਾਰਿਆ ਵੀ ਮੈਂ ਨਾ ਰਖਾਉਂਦਾ।
ਸਟਾਰ ਨੂੰ ਮਾਰੇ, ਸਾਮੀ ਨੂੰ। ਹੂੰ ਹੂੰ ਹੂੰ
ਬੰਦਾ ਵਧੀਆ ਉਹ, ਸਟੋਕ ਵਧੀਆ ਉਹਦੇ ਕੋਲ, ਠੀਕ ਆ, ਉਹਨੂੰ ਯੂਜ਼ ਵੀ ਵਧੀਆ ਕਰਿਆ, ਠੀਕ ਆ। ਉਹਨੇ ਮੱਧ ਮਗਦੀ ਆ ਕੇ ਲਾਸਟ 'ਚ ਉਹਨਾਂ ਨੇ ਵਧੀਆ ਸਕੋਰ ਦਾ ਟੀਚਾ ਇਹੋ ਜਿਹਾ ਲਗਾਤਾ ਇੱਥੇ ਆਪਾਂ ਕਹਿੰਦੇ ਆ ਵੀ ਪਹਾੜ ਹੋ ਗਿਆ, ਠੀਕ ਆ।
ਪਹਾੜ ਖੜਾ ਹੋ। ਹੂੰ
ਉਹ ਇਹਨਾਂ 'ਤੇ ਇਹਨਾਂ ਨੇ ਆਪਣੇ ਇਹਨਾਂ ਦਾ ਫਾਇਦਾ ਨਹੀਂ ਉਠਾਇਆ, ਠੀਕ ਹੈ।
ਹੂੰ ਸੋ ਕੁੱਲ ਮਿਲਾ ਕੇ, ਜੇ ਵੀਡੀਓ ਵੀ ਲੰਬੀ ਹੁੰਦੀ ਜਾਂਦੀ ਹੈ, ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿਣਾ, ਜੋ ਹੋ ਗਿਆ ਸੋ ਹੋ ਗਿਆ ਪਿੱਛੇ, ਚਲੋ ਉਹਦੇ ਤੇ ਮਿੱਟੀ ਪੰਜਾਬ ਨੇ ਵੀ ਪਾ ਦੇਣੀ ਆ, ਲੋਕਾਂ ਨੇ ਵੀ ਪਾਉਣੀ ਆ, ਕਿ ਅੱਗੇ ਵਾਸਤੇ ਐਦਾਂ ਦਾ ਜਿਹੜਾ ਆ ਉਹ ਦੇਖਣ ਸੁਣਨ ਨੂੰ ਨਾ ਮਿਲੇ।
ਚਲੋ ਗਾਹਾਂ ਵਾਲਾ, ਹਾਂ ਹਾਂ ਨਾ ਮਿਲੇ,
ਤਾਂ ਇੱਕ ਗੱਲ ਮੈਂ ਅੱਜ ਹੋਰ ਵੀ ਜ਼ਰੂਰੀ ਕਹੂੰਗਾ ਕਿ ਪੰਜਾਬ ਨੂੰ ਆਗੂ ਹੀ ਨਹੀਂ ਮਿਲ ਰਿਹਾ, ਨਾ ਤਾਂ ਖੇਡ ਦੇ ਵਿੱਚ ਮਿਲ ਰਿਹਾ, ਕਿਸਾਨੀ ਅੰਦੋਲਨ 'ਚ ਨਹੀਂ ਕਿਤੇ ਨਹੀਂ ਮਿਲ ਰਿਹਾ, ਤੇ ਕਿਸਾਨ ਰੁਲਦੇ ਰਿਹਾ।
ਕਿਸਾਨ ਅੰਦੋਲਨ 'ਚ ਨਹੀਂ ਮਿਲ ਰਿਹਾ, ਕਿਸਾਨ ਰੁਲਦੇ ਫਿਰਦੇ ਸਾਡੇ,
ਅੱਜ ਪੰਜਾਬ ਰੁਲ ਰਿਹਾ, ਚਾਹੇ ਉਹ ਪੋਲੀਟੀਸ਼ੀਅਨ ਆ, ਚਾਹੇ ਉਹ ਕੋਈ ਕਿਸਾਨ ਆ, ਚਾਹੇ ਕੋਈ ਗੇਮ ਆ, ਕਿਸੇ ਪਾਸੇ ਕੋਈ ਆਗੂ ਨਹੀਂ।
ਰੁਲ ਰਿਹਾ ਚਾਹੇ ਗੇਮ 'ਚ,
ਜੇ ਆਗੂ ਵੀ ਹੈਗੇ ਆ, ਉਹ ਪਤਾ ਨਹੀਂ ਕਿਤੇ ਵਿਕ ਜਾਂਦੇ ਆ ਕਿ ਕਿਆ ਚੱਕਰ ਹੋ ਜਾਂਦਾ ਕਿ ਪੰਜਾਬ ਜਿਹੜਾ ਆ ਉਹ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਹਰ ਪਾਸੇ ਹਾਰ ਰਿਹਾ।
ਹੂੰ ਤਾਂ ਉਹ ਵਿਕ ਜਾਂਦੇ ਆ, ਲਾਸਟ 'ਚ ਜਾ ਕੇ ਕੁਛ ਹੋ ਜਾਂਦਾ, ਪਤਾ ਨਹੀਂ ਕੁਛ। ਹਾਂ ਹਾਂ
ਸੋ ਇਸ ਗੱਲ ਦੀ ਚਿੰਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਡੇ ਧਨਾਂਤਰ ਬੈਠੇ ਆ, ਬੁੱਧੀਜੀਵੀ ਬੈਠੇ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਵੀਰੋ ਇਹਦੇ ਬਾਰੇ ਸੋਚੋ, ਤੇ ਜੇ ਇਹਦਾ ਕੋਈ ਸਿੱਟਾ ਸਹੀ ਨਾ ਨਿਕਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਦੁਰਦਸ਼ਾ ਜਿਹੜੀ ਆ ਉਹ ਵੀ ਮਾੜੀ।
ਬੇਨਤੀ ਆ, ਹੂੰ ਜ਼ਿਆਦਾ ਜ਼ਿਆਦਾ ਮਾੜੀ ਹੋਊਗੀ।
ਸੋ ਧੰਨਵਾਦ।
ਧੰਨਵਾਦ।
ਲੈ।